ਸੋ ਕੋਸ਼ਿਸ਼ ਕਰਿਆ ਕਰੀਏ, ਜਦੋਂ ਵੀ ਸੰਗਤ ਵਿੱਚ ਆ ਜਾਈਏ, ਆਪਣੀਆਂ ਗੱਲਾਂ ਬਾਤਾਂ ਸੰਕੋਚ ਲਈਏ, ਆਪਣੇ ਫੋਨ ਵਗੈਰਾ ਬੰਦ ਕਰ ਲਈਏ। ਸੰਪਰਕ ਸੰਸਾਰ ਨਾਲੋਂ ਇੱਕ ਦਫਾ ਸਾਡਾ ਟੁੱਟਣਾ ਸ਼ੁਰੂ ਹੋ ਜੇ, ਇਹ ਸਤਸੰਗਤ ਦਾ ਅਸਰ ਹੋਣਾ ਚਾਹੀਦਾ ਹੈ। ਸੋ ਨਾਮ ਦੀ ਗੱਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਲਯੁਗ ਦੇ ਅਵਤਾਰ ਸਾਨੂੰ ਸਮਝਾਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਹਿਆ। ਨਾਮ ਰਤਨ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸ਼ਰਨਾਈ ਭੱਜ ਪਿਆ। ਮਹਾਰਾਜ ਫਰਮਾਉਂਦੇ ਨੇ ਵੀ ਨਾਮ ਸਾਰਿਆਂ ਦੇ ਅੰਦਰ ਗੁਪਤ ਰੂਪ ਵਿੱਚ ਹੈ। ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਹਿਆ। ਸਾਰੇ ਘਟ ਭਾਵ ਸਾਰੇ ਸਰੀਰ, ਉਹਨਾਂ ਦੇ ਵਿੱਚ ਉਹਨਾਂ ਨਾਮ ਨੂੰ ਟਿਕਾ ਦਿੱਤਾ, ਰੱਖ ਦਿੱਤਾ ਤੇ ਆਪ ਵੀ ਬੈਠ ਗਏ। ਉਹਨਾਂ ਨੇ ਉਹ ਨਾਮ ਦਾ ਖਜ਼ਾਨਾ ਆਪਣੇ ਕੋਲ ਹੀ ਰੱਖ ਲਿਆ ਕਿ ਜਿਹੜਾ ਮਨ ਬੱਚਾ ਮੇਰੇ ਕੋਲ ਆਏਗਾ, ਮੈਂ ਉਸ ਨੂੰ ਉਹ ਖਜ਼ਾਨਾ ਦੇ ਦੇਣਾ ਹੈ। ਤੇ ਕਲਯੁਗ ਵਿੱਚ ਉਹਨਾਂ ਨੇ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਜੇ ਕੋਈ ਲੁੱਟ ਸਕਦਾ ਹੈ ਤੇ ਇਸ ਰਾਮ ਨਾਮ ਦੀ ਲੁੱਟ ਨੂੰ ਲੁੱਟ ਸਕੇ। ਬਾਅਦ ਵਿੱਚ ਫਿਰ ਆਖੇ ਵੀ ਦਰਗਾਹ ਵਿੱਚ ਥਾਂ ਮਿਲ ਜੇ, ਸਾਰੀ ਉਮਰ ਨਾਮ ਨਹੀਂ ਜਪਿਆ, ਗੁਰੂ ਦੀ ਬਾਣੀ ਦੀ ਇੱਕ ਸ਼ਬਦ ਦੀ ਵਿਚਾਰ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਬਾਅਦ ਵਿੱਚ ਆਖਣ ਲੱਗੇ ਜੀ ਵਿਛੜੀ ਹੋਈ ਰੂਹ ਨੂੰ ਚਰਨਾਂ ਵਿੱਚ ਨਿਵਾਸ ਦਿਓ। ਉਹ ਕਰਨ ਵਾਲਾ ਵੀ ਕੱਚਾ ਹੈ ਜਿਹੜਾ ਸਾਡੀ ਅਰਦਾਸ ਕਰ ਰਿਹਾ ਹੈ, ਤੇ ਜਿਹੜਾ ਚਲਾ ਗਿਆ ਹੈ ਉਹ ਵੀ ਇਸ ਤਰ੍ਹਾਂ ਨਿਵਾਸ ਨਹੀਂ ਕਰ ਸਕਦਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਕਰਮਾਂ ਦੇ ਆਧਾਰ ਤੇ ਵਿਚਾਰ ਹੁੰਦੀ ਹੈ। ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਸਰੀਰ ਰੂਪੀ ਖੇਤ ਵਿੱਚ ਰਹਿੰਦੇ ਹੋਏ ਜੋ ਤੁਸੀਂ ਬੀਜੋਗੇ, ਉਹੀ ਅੱਗੇ ਜਾ ਕੇ ਸਾਨੂੰ ਵੱਢਣਾ ਮਿਲਦਾ ਹੈ। ਸਾਡਾ ਬੀਜਿਆ ਹੋਇਆ ਕੋਈ ਹੋਰ ਨਹੀਂ ਵੱਢੇਗਾ, ਨਾ ਉਸ ਦੀ ਮਾਫੀ ਹੈ। ਇੱਕ ਅਰਦਾਸ ਕਰਵਾ ਕੇ ਆਪਾਂ ਸਾਰਾ ਕੁਝ ਹੀ ਮਾਫ ਕਰਾ ਲਾਂਗੇ, ਇਹ ਭੁਗਤਣਾ ਪੈਂਦਾ ਹੈ।